ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਆ ਤੇ ਦੋ ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ ਮੈਂ ਗਾਵਾਂ ਦੇ। ਆਹ ਵੈੜ ਪਹਿਲਣ ਸੂੰਦੀ ਆ ਵੱਛੀ, ਬਹੁਤ ਚੰਗਾ ਥਣ ਥੁਣ ਲੇਵਾ, ਅਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਤੇ ਖਾਸ ਆ ਸਾਰੀ ਵੱਛੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਹੈ? ਇਧਰਲੇ ਪਾਸੇ ਇੱਕ ਹੋਰ ਗੱਭਣ ਵੈੜ ਆ, ਦੁੱਧੋਂ ਡਰਾਈ ਆ। ਦੋ ਜਾਨਵਰ ਦਿਖਾਉਣੇ ਆ, ਦੋਵਾਂ ਜਾਨਵਰਾਂ ਦੇ ਬਾਰੇ ਆਪਾਂ ਡਿਟੇਲ। ਅਮਨੇ ਬਾਈ ਆਈਂ ਮਾੜਾ। ਸਤਿ ਸ਼੍ਰੀ ਅਕਾਲ ਅਮਨੇ ਵੀਰੇ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੀ ਚੱਲੀਂ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ ਭਰਾ?
ਵਧੀਆ ਵਧੀਆ।
ਠੀਕ ਆ। ਅਮਨੇ ਬਾਈ, ਪਹਿਲਣ ਹੀ ਆ ਵੈੜ ਇਹ?
ਹਾਂਜੀ ਹਾਂਜੀ।
ਕਿੰਨੀ ਉਮਰ ਹੋ ਗਈ ਹੋਊਗੀ ਬਾਈ?
ਇਹ ਹੋਊਗੀ ਯਾਰ 2.5 ਸਾਲ ਦੇ ਲੱਗ।
2.5 ਸਾਲ ਦੇ, ਠੀਕ ਆ ਵੀਰੇ। ਤੇ ਕੀ ਰੇਟ ਰੱਖਾਂਗੇ ਅਮਨੇ ਬਾਈ?
ਇਹਦਾ 60,000।
60,000 ਰੁਪਏ। ਮਾਣ ਤਾਣ ਇਹਦੇ ਵਿੱਚ ਬਾਈ?
ਕੋਈ ਨਹੀਂ, ਥੋੜਾ ਬਹੁਤਾ ਹੋ ਜੂ ਬਾਹਲਾ।
ਠੀਕ ਹੈ ਬਾਈ, ਕੱਢੀ ਬਾਹਰ।
ਬਾਕੀ ਇਹਦੀ ਮਾਂ ਦੇ ਦੋ ਥਣ।
ਅੱਛਾ, ਇਹਦੀ ਹੈ?
ਹਾਂ, ਇਹਦੀ ਮਾਂ ਵੀ ਆਪਣੇ ਕੋਲੇ ਹੈ।
ਦੋ ਥਣ ਜਮਾਂਦਰੂ ਹੀ?
ਹਾਂ, 14 ਕਿਲੋ ਦੁੱਧ।
ਠੀਕ ਆ ਬਾਈ। ਲੈ ਲੈ ਮਿੱਤਰੋ, ਇਹਦੀ ਮਾਂ ਜਮਾਂਦਰੂ ਹੀ ਦੋ ਥਣੀ ਆ, ਉਹਦੇ ਥੱਲੇ 14 ਕਿਲੋ ਦੁੱਧ ਆ ਦੋਵਾਂ ਥਣਾਂ ਦੇ ਵਿੱਚੋਂ ਹੀ, ਕਰਮ ਵਾਲੀ ਦੇ ਥੱਲੋਂ। ਤੇ
ਐ ਨਹੀਂ ਠੰਡੀ, ਐ ਨਹੀਂ ਕੁਛ।
ਹਜੇ ਲੈ ਜੂ ਦਿਨ ਤਾਂ ਹੈ ਨਾ ਬਈ ਆਉਣੇ ਵੀਰੇ?
ਹਾਂ, ਜਾਣੀ ਚਾਰ ਦਾਣੇ ਦੇ ਦੋ ਕੁ ਘਰ ਰਹਿੰਦੇ ਆ ਪੂਰੇ ਹੋਣ।
ਅਡਰ ਉਡਰ ਵੱਲੋਂ ਬਹੁਤ ਸੋਹਣੀ ਵੱਛੀ ਆ ਹਨਾ। 60,000 ਚੋਂ ਮਾਣ ਤਾਣ ਹੋ ਜੂ ਆਪਣੇ ਵੀਰੇ? ਠੀਕ ਆ, ਬੰਨ੍ਹ ਦੇ ਵੀਰੇ ਆਪਣੇ ਬਈ, ਬੰਨ੍ਹ ਦੇ ਬਸ। ਲੈ ਮਿੱਤਰੋ, ਪਹਿਲਣ ਵੱਛੀ ਆ, 2.5 ਸਾਲ ਦੀ ਉਮਰ ਆ ਇਹਦੀ ਸਾਰੀ, ਪਲੀ ਸਭੀ ਵਜਨ ਵਜੂਦ ਵਾਲੀ ਆ, ਕੋਈ ਹੈ ਨਹੀਂ ਹੈਗਾ ਲਿੱਸੀ ਫਿੱਕੀ ਨਹੀਂ ਹੈਗੀ, ਗੋਲ ਪਈ ਆ ਜਿੰਨੀ ਹੈਗੀ ਆ। ਦੁੱਧ ਬਾਹਲਾ ਨਹੀਂ ਤਾਂ 14-15 ਕਿਲੋ ਇਹਨੇ ਵੀ ਪਹਿਲੇ ਸੂਏ ਦੇ ਵਿੱਚ ਟੌਰਾਂ ਨਾਲ ਦੇ ਜਾਣਾ। ਥਣ ਥੁਣ ਬਹੁਤ ਚੰਗਾ ਲੱਗਾ।
ਉਰੇ ਆਪਾਂ ਥਲਾਸ।
ਲੈ ਆ ਬਾਈ ਲੈ, ਲੈ ਐਂ ਹੀ ਬਹਿ ਜਾਂਦੀ ਹੈ। ਠੀਕ ਆ ਫਿਰ, ਲੈ।
ਠੀਕ ਆ।
ਠੀਕ ਆ ਬਾਈ, ਓਕੇ।
ਚਲੋ ਉੱਠ।
ਬਸ ਠੀਕ ਆ। ਤੇ ਵੀਰੇ ਆਹ ਵੈੜ?
ਇਹ 6.5 ਤੋਂ 7 ਮਹੀਨੇ ਦੀ ਗੱਭਣ।
6.5 ਤੋਂ 7 ਮਹੀਨਿਆਂ ਦੀ ਗੱਭਣ ਆ ਹੈ। ਦੁੱਧ ਦਿੰਦੀ ਕੋਈ ਕਿ ਨਹੀਂ ਹੁਣ?
ਦੁੱਧ ਨਹੀਂ।
ਇਹ ਕਿੰਨੇ ਦੀ ਦੇ ਦਿਆਂਗੇ ਆਪਣੇ ਵੀਰੇ?
ਇਹ 35,000।
35,000 ਦੀ। ਠੀਕ ਆ, ਤੋਰੀਂ ਵੀਰੇ ਇਹਨੂੰ ਵੀ ਮਾੜਾ। ਲੈ ਵੀ ਮਿੱਤਰੋ, ਇਹ 6.5 ਤੋਂ 7 ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ। ਮੈਂ ਇਹਨੂੰ ਲੈ ਜੀ ਮਾੜਾ ਹੈ। ਕ੍ਰੋਸ ਅੰਗ ਦੇ ਵਿੱਚ ਆ, ਜੇ ਕਿਸੇ ਨੇ ਸਾਂਭਣ ਨੂੰ ਲੈਣੀ ਆ ਤੇ ਬਈ ਚੰਗੀ ਗਾਂ ਬਣ ਜੂਗੀ। ਬੰਨ੍ਹ ਦੇ ਵੀਰੇ ਬਸ। ਇਹ ਦੋ ਜਾਨਵਰ ਸੀ ਬਾਈ ਦੇ ਕੋਲੇ, ਦੋਵਾਂ ਦੀ ਡਿਟੇਲ ਲੈਤੀ ਆ। ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਚਲਾ ਦੂੰਗਾ, ਗੱਲਬਾਤ ਲਈ ਸੰਪਰਕ ਕਰ ਲਿਓ। ਨੰਬਰ ਦੱਸੀਂ ਆਪਣੇ ਵੀਰੇ।
97791।
97791।
46215।
46292।
15।
15। 97791 46215 ਹੈ।
ਹਾਂਜੀ, ਹਾਂਜੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।